ਅ, ਜਿਵੇਂ ਕਿ ਕਈ ਲੋਕ ਹੁੰਦੇ ਆ ਕਿ ਅ, ਦੂਰ ਹੁੰਦੇ ਆ ਤੇ ਉਹ ਆਪਣੇ ਸਾਥੀ ਨੂੰ ਜਾਂ ਜਿਸ ਦੀ ਵੀ ਪ੍ਰੋਬਲਮ ਹੋਵੇ, ਉਹ ਨਹੀਂ ਅ, ਉਹਨੂੰ ਲੈ ਕੇ ਆ ਸਕਦੇ ਹਨਾ, ਪਰ ਤੁਸੀਂ ਤਸਵੀਰ ਵਗੈਰਾ ਦੇਖ ਕੇ ਵੀ ਉਹ ਚੀਜ਼ਾਂ ਕਰ ਲੈਂਦੇ ਹੋ ਹੱਲ, ਜਾਂ ਸ਼ਕਲ ਜਾਂ ਮੱਥੇ ਦੀਆਂ ਰੇਖਾ ਜਾਂ ਕਿਸੇ ਵੀ ਤਰੀਕੇ ਦੇ ਨਾਲ ਉਹ ਚੀਜ਼ ਤੁਸੀਂ ਪੜ੍ਹ ਕੇ ਹੱਲ ਕਰ ਸਕਦੇ ਹੋ?
ਬਿਲਕੁਲ, ਇਹ ਤਾਂ ਬਹੁਤ ਹੀ ਵਧੀਆ ਤੁਸੀਂ ਪ੍ਰਸ਼ਨ ਕੀਤਾ ਕਿ ਕੁੰਡਲੀ ਜਿਹੜੀ ਹੈ ਉਹ ਆਪ ਦੀ ਜਗ੍ਹਾ ਆ, ਤਸਵੀਰ ਜਿਹੜੀ ਹੈਗੀ ਆ, ਤਸਵੀਰ ਦੇਖ ਕੇ ਵੀ, ਹੈਂਡ ਰੀਡਿੰਗ ਦਾ ਵੀ, ਫੇਸ ਰੀਡਿੰਗ ਦਾ ਵੀ ਇਹ ਕੋਰਸ ਹੁੰਦੇ ਆ। ਇਹ ਕੋਰਸ ਆਪਾਂ ਨੂੰ ਕਰਨੇ ਪੈਂਦੇ ਆ। ਔਰ ਇਹ ਨਹੀਂ ਹੈਗਾ ਕਿ ਵੀ ਹੁਣ ਮੇਰਾ ਬੱਚਾ ਆ, ਮੇਰਾ ਬੇਟਾ ਅੱਠਵੇਂ ਨੰਬਰ ਤੇ ਆਏਗਾ ਮੇਰੇ ਪਰਿਵਾਰ ਦੇ ਵਿੱਚ, ਉਹ ਇਸ ਟਾਈਮ ਸਟੱਡੀ ਕਰ ਰਿਹਾ, ਐਸਟ੍ਰੋਲੋਜੀ ਦੀ ਸਟੱਡੀ ਕਰ ਰਿਹਾ, ਉਹਨੂੰ ਦੋ ਤੋਂ ਢਾਈ ਸਾਲ ਉਹਨੂੰ ਹੋ ਚੁੱਕੇ ਆ। ਔਰ ਮੈਂ ਚਾਹੁੰਦਾ ਵਾਂ ਕਿ ਉਹ ਬਹੁਤ ਅੱਛਾ ਐਸਟ੍ਰੋਲੋਜਰ ਬਣ ਕੇ ਆਏ ਔਰ ਮੇਰੇ ਬਾਅਦ ਕਿ ਮੈਂ ਓਲਡ ਏਜ ਹੋ ਜਾਵਾਂ ਤਾਂ ਉਹਨੂੰ ਕਹਾਂ, ਤੂੰ ਸਾਂਭ ਸਾਰਾ ਕੁਝ, ਦੋਨੇ ਆਫਿਸ ਸਾਂਭ, ਮੇਰੇ ਕਸਟਮਰ ਸਾਂਭ, ਸਭ ਕੁਝ ਸਾਂਭ, ਤੂੰ ਦੇਖ ਸਭ ਕੁਝ ਇਹਨਾਂ ਦਾ। ਤੇ ਇੱਕ ਇਹ ਜਿਹੜੀ ਪੜ੍ਹਾਈ ਹੈਗੀ, ਇਹ ਕਰਨੀ ਚਾਹੀਦੀ ਹੈ। ਤੇ ਬਿਲਕੁਲ ਤੁਹਾਡੀ ਗੱਲ ਦਾ ਜਵਾਬ ਆਹੀ ਹੈ ਕਿ ਸਾਡੇ ਕੋਲ ਅਗਰ ਕੋਈ ਆਂਦਾ ਆ ਕਿ ਪੰਡਤ ਜੀ, ਇਹ ਲੁਧਿਆਣੇ ਹੈ, ਅੰਮ੍ਰਿਤਸਰ ਹੈ, ਦਿੱਲੀ ਹੈ, ਵਿਦੇਸ਼ ਬੈਠਾ ਆ, ਤੇ ਲਿਆਓ ਸਾਡੇ ਕੋਲ, ਅਸੀਂ ਇਸ ਚੀਜ਼ ਦਾ ਕੋਰਸ ਕੀਤਾ ਹੋਇਆ ਵਾ ਤੇ ਅਸੀਂ ਜ਼ਰੂਰ ਚਾਨਣਾ ਪਾਵਾਂਗੇ ਕਿ ਕਿਉਂ ਪਰੇਸ਼ਾਨ ਆ, ਉਹਦਾ ਕੋਈ ਹੱਲ ਨਿਕਲੇਗਾ ਤਾਂ ਜ਼ਰੂਰ ਦੱਸਾਂਗੇ।